ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਕਿਸ ਬਾਬਤ ਹੋਈ ਹੈ? ਅੱਜ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ, ਕੀ ਕਾਰਨ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ, ਪ੍ਰੈਸ ਦਾ, ਮੀਡੀਆ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੀ ਇਸ ਬਾਬਾ ਮਨਪ੍ਰੀਤ ਸਿੰਘ ਜੀ ਦੇ ਸਮੂਹ ਜਥੇ ਵੱਲੋਂ, ਬਾਬਾ ਜਗਰੂਪ ਸਿੰਘ ਜਥੇਦਾਰ ਵੱਲੋਂ, ਜੋ ਵੀ ਇਹਨਾਂ ਵੱਲੋਂ ਮੁਹਿੰਮ ਵਿੱਢੀ ਸੀ, ਪਖੰਡ ਭਜਾਓ ਪੰਜਾਬ ਬਚਾਓ, ਉਸ ਲਹਿਰ ਨੂੰ ਜੇ ਲੋਕਾਂ ਤੱਕ, ਦੇਸਾਂ ਵਿਦੇਸ਼ਾਂ ਤੱਕ ਪਹੁੰਚਾਇਆ ਤਾਂ ਤੁਹਾਡੇ ਮੀਡੀਆ ਦੇ ਜ਼ਰੀਏ। ਤਹਿ ਦਿਲੋਂ ਤੁਹਾਡਾ, ਪ੍ਰੈਸ ਦਾ, ਵੱਖ-ਵੱਖ ਜ਼ਿਲ੍ਹਿਆਂ ਚੋਂ ਜਿੱਥੇ ਜਿੱਥੇ ਵੀ ਸਾਨੂੰ ਕਵਰੇਜ ਕੀਤਾ, ਮੈਂ ਸਮੁੱਚੀ ਪੱਤਰਕਾਰ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਜੋ ਇਹ ਪਖੰਡਵਾਦ ਲਹਿਰ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ ਚਲਾਈ, ਉਸੇ ਲੜੀ ਤਹਿਤ ਅਸੀਂ ਜਿਹੜਾ ਸਮਾਗਮ ਰੱਖਿਆ ਗਾ, ਸੈਮੀਨਾਰ ਬਹੁਤ ਵੱਡਾ ਅਸੀਂ ਸੈਮੀਨਾਰ ਕਰਾ ਰਹੇ ਹਾਂ, ਇਹਦੇ ਤੇ ਇੱਕ ਸੰਮੇਲਨ ਕਰਾ ਰਹੇ ਹਾਂ ਜੋ ਪੰਜਾਬ ਲੈਵਲ ਤੇ ਹੋਵੇਗਾ ਜੀ, ਪਖੰਡਵਾਦ ਦੇ ਖਿਲਾਫ ਜੀ, ਜਾਂ ਪਖੰਡਵਾਦ ਖਿਲਾਫ ਜਿਹੜਾ ਸੈਮੀਨਾਰ ਹੈ ਉਹ ਅਸੀਂ ਕਰਾ ਰਹੇ ਹਾਂ। ਉਹਦੇ ਵਿੱਚ ਸਾਡਾ ਵਿਸ਼ਾ, ਸਬਜੈਕਟ ਕੀ ਹੋਵੇਗਾ? ਸਭ ਤੋਂ ਪਹਿਲਾਂ ਤਾਂ ਇਹ ਆਪ ਜੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਅਸੀਂ ਪਖੰਡਵਾਦ ਤੇ ਸੈਮੀਨਾਰ ਕਰਾ ਰਹੇ ਹਾਂ, ਸੰਮੇਲਨ ਕਰਾ ਰਹੇ ਹਾਂ, ਉਹਦੇ ਵਿੱਚ ਅਸੀਂ ਵੱਖ-ਵੱਖ ਧਰਮਾਂ ਦੇ ਉੱਘੇ ਪ੍ਰਚਾਰਕਾਂ ਨੂੰ ਲੈ ਕੇ ਆਵਾਂਗੇ, ਬੁਲਾਵਾਂਗੇ। ਉਹ ਕਾਰਨ ਇਹ ਹੈ ਕਿ ਜਦੋਂ ਪਿਛਲੇ ਦਿਨੀ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ, ਸਾਡੀ ਲਹਿਰ ਵੱਲੋਂ ਅਸੀਂ ਵੱਖ-ਵੱਖ ਚੌਂਕੀਆਂ ਜਿਹੜੇ ਲਾ ਰਹੇ ਨੇ, ਉੱਥੇ ਜਾ ਕੇ ਜਦੋਂ ਐਕਸ਼ਨ ਲਿਆ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਨਾ ਵੀ ਜਿਵੇਂ ਕਿਰਲੀਆਂ ਨੇ, ਉਹ ਕੀ ਕਰਦੀਆਂ, ਰਾਤ ਨੂੰ ਭਮੱਕੜ ਮੱਛਰ ਖਾ ਕੇ ਦਿਨੇ ਬਾਬਿਆਂ ਦੀ ਫੋਟੋ ਉਹਲੇ ਲੁਕ ਜਾਂਦੀਆਂ ਨੇ। ਉਵੇਂ ਹੀ ਇਹਨਾਂ ਪਖੰਡੀਆਂ ਨੇ ਕੀਤਾ। ਇਹਨਾਂ ਦੇ ਘਰੇ ਜਦੋਂ ਜਾਂਦੇ ਆ, ਆਪਦਾ ਘਰ ਹੈ, ਉਹ ਨਿੱਜੀ ਘਰ ਹੈ, ਫਿਰ ਉਹਨੂੰ ਕਹਿੰਦੇ ਸਾਡਾ ਜੀ ਸਥਾਨ ਹੈ, ਸਾਡਾ ਧਾਰਮਿਕ ਸਥਾਨ ਹੈ। ਉੱਥੇ ਬਾਬਿਆਂ ਦੀਆਂ ਫੋਟੋਆਂ, ਵੱਖ-ਵੱਖ ਧਰਮਾਂ ਦੀਆਂ ਫੋਟੋਆਂ ਲਾਈਆਂ ਹੋਈਆਂ, ਉਹਦੀ ਆੜ ਲੈ ਕੇ ਫਿਰ ਤੁਹਾਡੇ ਵਰਗੇ ਪ੍ਰੈਸ ਵੀਰਾਂ ਨੂੰ ਬੁਲਾ ਕੇ, ਮਾਫੀ ਚਾਹੁੰਦੇ ਆ, ਉੱਥੇ ਜਦੋਂ ਜਾ ਕੇ ਦਿਖਾਉਂਦੇ ਸਾਡੀ ਬੇਅਦਬੀ ਕਰਤੀ ਜੀ। ਓਏ ਬੇਅਦਬੀ ਕਾਹਦੀ ਕਰ? ਉਹ ਕੋਈ ਧਰਮ ਹੈ ਤੁਹਾਡਾ? ਕੋਈ ਤੁਹਾਡਾ ਕੋਈ ਦੀਨ ਨਹੀਂ, ਧਰਮ ਨਹੀਂ ਤੁਹਾਡਾ। ਅਸੀਂ ਇਸੇ ਦਾ ਕਲੀਅਰ ਕਰਾਉਣ ਵਾਸਤੇ ਜਿੱਥੇ ਜਾ ਕੇ ਇਦਾਂ ਵਿਵਾਦ ਛੇੜ ਦਿੰਦੇ ਆ, ਕਿਉਂਕਿ ਅਸੀਂ ਤਾਂ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ, ਰੋਸ ਨਾ ਕੀਜੈ ਉੱਤਰ ਦੀਜੈ, ਲੈ ਕੇ ਚੱਲੇ ਹੋਏ ਆ, ਨਾ ਕਿ ਅਸੀਂ ਲੜਾਈ ਵਾਲਾ। ਪਰ ਇਹ ਧਾਰਮਿਕ ਫੋਟੋਆਂ ਲੈ ਕੇ ਸਾਹਮਣੇ ਆ ਜਾਂਦੇ ਆ, ਸਾਡੇ ਜੀ ਫਲਾਨੇ ਬਾਬੇ ਦੀ ਬੇਅਦਬੀ ਕਰਤੀ। ਅਸੀਂ ਹੁਣ ਵੱਖ-ਵੱਖ ਇਸ ਧਰਮ ਦੇ ਉੱਘੇ ਪ੍ਰਚਾਰਕਾਂ ਨੂੰ, ਵੱਖ-ਵੱਖ ਚਾਰੇ ਧਰਮਾਂ ਦੇ ਪ੍ਰਚਾਰਕਾਂ ਨੂੰ ਬੁਲਾਵਾਂਗੇ, ਉੱਘੇ ਪ੍ਰਚਾਰਕਾਂ ਨੂੰ ਬੁਲਾਵਾਂਗੇ। ਸੈਮੀਨਾਰ ਦੇ ਵਿੱਚ ਅਸੀਂ ਇਹ ਗੱਲ ਕਲੀਅਰ ਕਰਵਾਉਣੀ ਹੈ ਕਿ ਸਭ ਤੋਂ ਪਹਿਲਾਂ ਤਾਂ ਵੀ ਪਖੰਡਵਾਦ ਦੀ ਡੈਫੀਨੇਸ਼ਨ ਕੀ ਹੈ, ਉਹਦੀ ਪਰਿਭਾਸ਼ਾ ਕੀ ਹੈ ਜੀ ਇੱਕ। ਦੂਸਰਾ, ਜੇਕਰ ਪਖੰਡਵਾਦ ਦੇ ਸਾਈਡ ਇਫੈਕਟ ਕੀ ਨੇ ਸਮਾਜ ਤੇ। ਤੀਸਰਾ ਸਾਡਾ